ਥਾਵਾਂ ਤੇ ਜਾਈਦਾ ਹੈ, ਬੜੀਆਂ ਗੱਲਾਂ ਕਰਦੇ ਨੇ। ਬਾਬਾ ਜੀ ਅੰਗਰੇਜ਼ਾਂ ਦਾ ਪ੍ਰਚਾਰ ਬੜਾ, ਬਾਹਰਲੇ ਦੇਸ਼ਾਂ 'ਚ ਵੀ ਜਿੱਥੇ ਕੋਈ ਕੰਮ ਕਰਦਾ ਉੱਥੇ ਜਾ ਜਾ ਕੇ ਕਿਤਾਬਾਂ ਵੰਡਦੇ ਨੇ। ਇਹ ਇਹ ਤੇ ਇਸ਼ਤਿਹਾਰ ਵੀ ਨਹੀਂ ਵੰਡਦੇ, ਕਿਤਾਬਾਂ ਦੇ ਨਾਲ ਕੀ ਵੰਡਣੀਆਂ, ਤੇ ਦੱਸਦੇ ਵੀ ਨਹੀਂ ਕਿਸੇ ਨੂੰ। ਬੜੇ ਥਾਂ ਮੈਂ ਦੇਖੇ ਨੇ। ਇੱਕ ਥਾਂ ਗਏ, ਮੈਂ ਕਿਹਾ ਕਿੰਨੇ ਇਸ਼ਤਿਹਾਰ ਛਪਾਏ? ਕਹਿੰਦੇ ਜੀ ਪੰਦਰਾਂ। ਦੀਵਾਨ ਲਏ ਉਹਨਾਂ ਤਿੰਨ। ਆ ਯੂਪੀ ਦੀ ਗੱਲ ਹੀ, ਜ਼ਿਲ੍ਹਾ ਪੀਲੀਭੀਤ, ਬਸ ਇੰਨਾ ਕੁ ਮੈਂ ਦੱਸਦਾ। ਮੈਂ ਕਿਹਾ ਕਿੱਥੇ ਕਿੱਥੇ ਵੰਡੇ? ਕਹਿੰਦੇ ਦਿੱਲੀ, ਲਖਨਊ, ਹੋ ਨੈਣੀਤਾਲ, ਪੰਦਰਾਂ ਬੱਸਾਂ ਤੇ ਇੱਕ ਇੱਕ ਲਾਏ। ਉੱਥੇ ਪਿੰਡ 'ਚ ਵੀ ਨਹੀਂ ਪਤਾ ਕਿਸੇ ਨੂੰ ਦੀਵਾਨ। ਅਨਾਊਂਸਮੈਂਟ ਕੀਤੀ, ਸੰਗਤ ਆਈ, ਸਾਢੇ ਤਿੰਨ ਸੌ ਨੇ ਅੰਮ੍ਰਿਤ ਛਕਿਆ। ਗੱਲਾਂ ਸੁਣਨ, ਅੰਗਰੇਜ਼ ਐਂ ਕਰਦੇ ਨੇ। ਫਿਰ ਉਹਨਾਂ ਵਿਆਹ ਨਹੀਂ ਕਰਾਏ, ਇੰਨੀ ਸੇਵਾ ਕਰਦੇ ਨੇ ਹਸਪਤਾਲਾਂ ਵਿੱਚ, ਬੀਬੀਆਂ ਨਹੀਂ। ਤੁਸੀਂ ਕਿੰਨਾ ਕੁ ਸੁਧਾਰ ਕਰ ਦਿੱਤਾ, ਕਿੰਨਿਆਂ ਕੁ ਨੂੰ ਅੰਮ੍ਰਿਤ ਛਕਾਤਾ? ਤੁਸੀਂ ਵੀ ਕੰਮ ਛੱਡੋ। ਹੁਣ ਨਹੀਂ ਬੀਬੀਆਂ ਪ੍ਰਚਾਰ ਕਰ ਸਕਦੀਆਂ। ਗੁਰੂ ਅਮਰਦਾਸ ਜੀ ਨੇ ਬਹੱਤਰ ਲਾਈਆਂ। ਹੁਣ ਧੰਦਿਆਂ 'ਚੋਂ ਟਾਈਮ ਹੈ ਹੀ ਨਹੀਂ। ਹਾਏ ਪੈਸੇ, ਹਾਏ ਮਾਇਆ, ਹਾਏ ਪੈਸੇ, ਹਾਏ ਮਾਇਆ। ਤੇ ਜਾਂ ਫਿਰ ਉਹਨਾਂ ਨੂੰ ਨਾ ਗੱਲਾਂ ਕਰੋ ਅੰਗਰੇਜ਼ਾਂ ਨੂੰ, ਜੋ ਕਰਦੇ ਕਰਨ ਦਿਓ। ਉਹ ਘਰ ਘਰ ਕਿਤਾਬਾਂ ਵੰਡਦੇ ਨੇ। ਵਿਦੇਸ਼ਾਂ ਵਿੱਚ ਮੈਂ ਦੇਖਿਆ, ਜਿੱਥੇ ਜਿੱਥੇ ਉੱਥੇ ਹੀ ਲੈ ਕੇ ਚਲੇ ਜਾਣਗੇ। ਇੱਕ ਵਾਰੀ ਪੜ੍ਹ ਤੇ ਸਹੀ, ਇੱਕ ਵਾਰੀ ਪੜ੍ਹ ਤੇ ਸਹੀ, ਇੱਕ ਵਾਰੀ ਪੜ੍ਹ ਤੇ ਸਹੀ। ਵੀ ਤੁਸੀਂ ਵੀ ਸਾਰੇ ਸਿੱਖ ਲੱਗ ਜਾਓ ਸਿੱਧੇ ਹੋ ਕੇ। ਨਾ, ਟਾਈਮ ਹੀ ਨਹੀਂ, ਐਂ ਮਰ ਮੁਰ ਜਾਣਾ, ਟਾਈਮ ਲੰਘ ਜਾਣਾ, ਹੱਥ ਕੱਖ ਆਉਣਾ ਨਹੀਂ। ਗੱਲਾਂ ਸੁਣਨੀਆਂ, ਅੰਗਰੇਜ਼ ਐਂ ਕਰਦੇ ਹਸਪਤਾਲਾਂ ਵਿੱਚ, ਉਹ ਹੀ ਕਰਦੇ ਨੇ। ਆਪਾਂ ਵੀ ਕੁਝ ਕਰੀਏ। ਆਪਾਂ ਕਿੰਨਾ ਕੁ ਸਿੱਖੀ ਧਰਮ ਵਿੱਚ ਹਿੱਸਾ ਪਾਇਆ, ਕਿੰਨੀ ਕੁ ਦੁਨੀਆ ਸੁਧਾਰੀ, ਕਿੰਨਾ ਕੁ ਅੰਮ੍ਰਿਤ ਛਕਾਇਆ, ਕਿੰਨੀ ਕਥਾ ਕੀਤੀ, ਕਿੰਨੀ ਕੁ ਸੇਵਾ ਕੀਤੀ, ਕਿੰਨੀ ਕੁ ਜ਼ਿੰਦਗੀ ਇਸ ਪਾਸੇ ਲਾਈ। ਸਵੇਰੇ ਉੱਠੇ, ਨਹਾਤੇ ਧੋਤੇ, ਰੋਟੀ ਖਾ ਲਈ, ਸੌਂ ਗਏ, ਉਮਰ ਲੰਘ ਗਈ, ਮਰ ਗਏ, ਘਰਦਿਆਂ ਨੇ ਫੂਕ ਛੱਡਿਆ, ਛੁੱਟੀ ਬਸ। ਕੀ ਕੁਛ ਭਲਾ ਕੀਤਾ ਦੁਨੀਆ ਤੇ ਕਿ ਕੁਛ ਵੀ ਨਾ। ਸੋ ਇਸ ਕਰਕੇ ਚਾਹੀਦਾ ਤੇ ਇਹ ਸੀ ਕਿ ਗੁਰੂ ਨਾਨਕ ਨਾਮ ਲੇਵਾ ਬੱਚਾ ਬੱਚਾ, ਵੀ ਸਾਡੇ ਗੁਰੂ ਤੇ ਸਭ ਤੋਂ ਵੱਡੇ ਨੇ, ਸਮਰੱਥ ਨੇ, ਅਸੀਂ ਸਿੱਧੇ ਹੋ ਕੇ ਲੱਗੀਏ, ਅਸੀਂ ਵੀ ਆਪਣੇ ਧਰਮ ਦਾ ਪ੍ਰਚਾਰ ਕਰੀਏ। ਅਸੀਂ ਵੀ ਕੋਈ ਇਹ ਸਮਝੇ ਵੀ ਬਾਰਾਂ ਮਹੀਨੇ 'ਚ ਇੱਕ ਮਹੀਨਾ ਹੀ ਸਿੱਧੇ ਹੋ ਕੇ ਇਸ ਪਾਸੇ ਲਾ ਦਈਏ, ਕਿਸੇ ਨੂੰ ਸਮਝਾਈਏ ਵੀ ਚਲੋ ਤੂੰ ਵੀ ਗੁਰਦੁਆਰੇ ਜਾ, ਬੱਚਿਆਂ ਨੂੰ ਪਾਠ ਸਿਖਾ ਦਈਏ ਇੱਕ ਇੱਕ ਅੱਖਰ, ਪੈਂਤੀ ਦਿਨਾਂ 'ਚ ਇਹਨਾਂ ਨੂੰ ਗੁਰਮੁਖੀ ਆ ਜਾਣੀ ਹੈ। ਕੋਈ ਵਿਰਲਾ ਹੀ ਹੈ ਜਿੱਥੇ ਨਿਤਨੇਮ ਹੈ। ਜੇ ਮਾਂ ਪਿਓ ਨੂੰ ਪਾਠ ਆਉਂਦਾ ਤੇ ਬੱਚਿਆਂ ਨੂੰ ਨਹੀਂ ਆਉਂਦਾ, ਉਹਨਾਂ 'ਚੋਂ ਇੱਕ ਨੂੰ ਆਉਂਦਾ ਤੇ ਦੂਜਿਆਂ ਨੂੰ ਨਹੀਂ ਆਉਂਦਾ। ਭਈ ਇਹਨਾਂ ਨੂੰ ਆਪਾਂ ਕਦੋਂ ਸਿਖਾਵਾਂਗੇ, ਕਦੋਂ ਗੁਰਮੁਖੀ ਪੜ੍ਹਾਵਾਂਗੇ, ਕਦੋਂ ਇਹਨਾਂ ਨੂੰ ਹੌਲੀ ਹੌਲੀ ਨਿਤਨੇਮ ਵੱਲ ਲਿਆਵਾਂਗੇ? ਸਮਾਂ ਤਾਂ ਬੀਤਦਾ ਜਾ ਰਿਹਾ। ਹੁਣ ਦੇਖੋ ਤੁਹਾਡੇ ਇਸ਼ਤਿਹਾਰਾਂ ਤੇ ਲਿਖਿਆ ਹੈ ਬੱਤੀਆਂ ਸਮਾਗਮ, ਕਿ ਸਾਰੇ ਤੁਸੀਂ ਨਿਤਨੇਮ ਬਣ ਗਏ ਨਿਵਾਸਨ ਦੇ, ਸਾਰੇ ਪੰਜਾਂ ਬਾਣੀਆਂ ਦਾ ਪਾਠ ਕਰਨ ਲੱਗ ਗਏ।
ਸਾਰੇ ਸਵੇਰੇ ਉੱਠਦੇ ਹੋਣ, ਸਵਾ ਪਹਿਰ ਰਾਤ ਰਹਿੰਦਾ। ਸਾਰਿਆਂ ਦੇ ਬੱਚਿਆਂ ਨੇ ਨਿਤਨੇਮ ਸਿੱਖ ਲਿਆ। ਆਪਣੇ ਵੱਲੋਂ ਹੀ ਦੇਖ ਲਓ ਤੁਸੀਂ, ਚਲੋ ਸਾਨੂੰ ਤੇ ਬੱਤੀਆਂ ਹੋ ਹੀ ਗਿਆ ਨਾ। ਸਾਰੇ ਗੁਰਦੁਆਰੇ ਸਵੇਰੇ ਜਾਣ ਲੱਗ ਗਏ, ਇਕੱਲੇ ਹੀ ਭਾਈ ਜੀ ਬੋਲੇ ਸੋ ਨਿਹਾਲ ਤੇ ਇਕੱਲੇ ਹੀ ਸਤਿ ਸ੍ਰੀ ਅਕਾਲ। ਕਿਤੇ ਵਿਰਲੇ ਵਿਰਲੇ ਹੀ ਜਾਂਦੇ ਨੇ। ਇਸੇ ਤਰ੍ਹਾਂ ਹੀ ਸਾਰੇ ਦੇਸ਼ ਦਾ ਹਾਲ ਹੈ, ਜਿੱਥੇ ਮਰਜ਼ੀ ਚਲੇ ਜਾਓ, ਕਿਤੇ ਕਿਤੇ ਹੈ ਠੀਕ, ਬਾਕੀ ਇਸੇ ਤਰ੍ਹਾਂ ਹੀ ਹੈ। ਕਿਸੇ ਜ਼ਿਲ੍ਹੇ ਵਿੱਚ ਚਲੇ ਜਾਓ, ਇਲਾਕੇ ਵਿੱਚ ਚਲੇ ਜਾਓ, ਇੰਨੇ ਢਿੱਲੇ ਨੇ, ਚੋਪੀ ਭਲੀ ਹੈ, ਕੱਲਾ ਸੋਹਣਾ ਨਹੀਂ। ਅੰਗਰੇਜ਼ ਐਂ ਕਰਦੇ, ਅੰਗਰੇਜ਼ ਐਂ ਕਰਦੇ, ਅੰਗਰੇਜ਼ ਐਂ ਕਰਦੇ। ਭਾਈ ਉਹਨਾਂ ਦਾ ਪੈਗੰਬਰ ਹੈ ਯਿਸੂ ਮਸੀਹ ਜੀ, ਉਹਦਾ ਪ੍ਰਚਾਰ ਕਰਨਾ ਉਹਨਾਂ, ਸਾਡਾ ਕੌਣ ਕਰੇਗਾ? ਅਸੀਂ ਗੁਰੂ ਦੇ ਸਿੱਖ ਹੋ ਕੇ ਹੀ ਆਪਣੇ ਧਰਮ ਤੋਂ ਢਿੱਲੇ ਹਾਂ, ਸਾਡਾ ਉਹਨਾਂ ਪ੍ਰਚਾਰ ਕਰਨਾ। ਉਹ ਦੇਖੋ ਸਿੱਧੇ ਹੋਏ ਕੇ ਲੱਗੇ, ਸਾਡਾ ਨਹੀਂ ਟਾਈਮ, ਘਰੋਂ ਨਿਕਲਦਾ ਹੀ ਟਾਈਮ ਨਹੀਂ।